ਲੋਕ ਸਭਾ ਹਲਕਾ ਤੋਂ ਸਾਡੇ ਹਰਮਨ ਪਿਆਰੇ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਸ਼੍ਰੀ ਅਨਿਲ ਜੋਸ਼ੀ ਜੀ ਦੇ ਹੱਕ ਵਿੱਚ ਲੋਕਾਂ ਨਾਲ ਚੋਣਾਂ ਦਾ ਪ੍ਰਚਾਰ ਕਰਦੇ ਹੋਏ ਡੋਰ ਟੂ ਡੋਰ ਸ਼੍ਰੀ ਅਕਾਲੀ ਦਲ ਅੰਮ੍ਰਿਤਸਰ ਤੋਂ ਪ੍ਰਧਾਨ ਪਰਵਿੰਦਰ ਕੌਰ ਨੇ ਲੋਕਾਂ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਚੋਣਾਂ ਦੇ ਪ੍ਰਚਾਰ ਦੀ ਸਾਂਝ ਪਾਈ। ਮੈਡਮ ਪਰਵਿੰਦਰ ਕੌਰ ਨੂੰ ਲੋਕਾਂ ਦਾ ਮਨਮੋਹੀ ਪਿਆਰ ਮਿਲਿਆ ਅਤੇ ਪਰਵਿੰਦਰ ਕੌਰ ਨੂੰ ਵਿਸ਼ਵਾਸ ਦਿਵਾਇਆ ਕਿ ਲੋਕ ਸਭਾ ਹਲਕਾ ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਵੱਡੀ ਮਾਤਰਾ ਵਿੱਚ ਵੋਟ ਪਾ ਕੇ ਜਿੱਤ ਦਾ ਸਿਹਰਾ ਉਹਨਾਂ ਦੇ ਗਲ ਪਾਵਾਂਗੇ। ਮੈਡਮ ਪਰਵਿੰਦਰ ਕੌਰ ਨੇ ਸਮੂਹ ਇਲਾਕਾ ਨਿਵਾਸੀਆਂ ਦਾ ਦਿਲੋਂ ਧੰਨਵਾਦ ਕੀਤਾ। ਪੱਤਰਕਾਰ ਸੁਖਦੇਵ ਦੇ ਨਾਲ ਪਾਰਸ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਆਂਟੀ, ਅਨਿਲ ਜੋਸ਼ੀ ਜੀ ਨੂੰ ਜਿਤਾਉਣਾ, ਆਪਣੀ ਆਪਣੀ ਕੀਮਤੀ ਵੋਟ ਨਾਲ ਉਹਨਾਂ ਨੂੰ ਜਿਤਾਉਣਾ ਤੇ ਆਪਣੇ ਇਲਾਕੇ ਦਾ ਵਿਕਾਸ ਕਰਾਉਣਾ।
ਮਜੀਦ ਮਗਾਇਆ ਤੇ ਇੱਥੇ ਇਹਦੀ ਮੀਟਿੰਗ ਕਰਨੀ ਤੁਹਾਡੇ ਘਰ।
ਸ਼੍ਰੀ ਅਨਿਲ ਕੁਮਾਰ ਜੋਸ਼ੀ ਨੂੰ, ਉਹਨਾਂ ਦਾ ਚੋਣ ਨਿਸ਼ਾਨ ਤੱਕੜੀ, ਇਹਨਾਂ ਨੂੰ ਆਪਣੀਆਂ ਸਾਰੀਆਂ ਕੀਮਤੀ ਵੋਟਾਂ ਪਾ ਕੇ ਅਸੀਂ ਸਾਰਿਆਂ ਨੇ ਜਿਤਾਉਣਾ ਹੈ। ਇਹ ਤੁਹਾਨੂੰ ਅੱਗੇ ਬੇਨਤੀ ਕਰਨਾ ਹੈ।
ਇਹ ਖਾਲਸੇ ਤੇ ਖਾਲਸੇ ਰਹਿਣੇ, ਠੀਕ ਹੈ ਨਾ?
ਬੋਲੇ ਸੋ ਨਿਹਾਲ।
ਰਾਜ ਕਰੇਗਾ ਖਾਲਸਾ।
ਅੱਛਾ ਵੀਰ ਜੀ, ਇਸ ਤੱਕ ਸਾਡਾ ਅਨਿਲ ਜੋਸ਼ੀ ਜੀ ਨੂੰ ਪੂਰੇ ਆਪਣਾ ਜ਼ੋਰ ਲਾ ਕੇ ਵੋਟਾਂ ਪਾ ਕੇ ਜਿਤਾਉਣਾ ਆ ਤੇ ਤੱਕੜੀ ਇਹਨਾਂ ਦਾ ਚੋਣ ਨਿਸ਼ਾਨ ਆ ਆਪਣੇ।
ਜੀ, ਆਪਾਂ ਤਾਂ ਸ਼ੁਰੂ ਤੋਂ ਅਕਾਲੀ ਰਹੇ ਆ ਜੀ, ਕੋਈ ਗੱਲ ਨਹੀਂ ਜੀ, ਜਿੱਥੇ ਜਿੰਨਾ ਜ਼ੋਰ ਲੱਗੇਗਾ ਲਾਵਾਂਗੇ ਜੀ, ਜਿੱਥੇ ਤੁਹਾਡੇ ਨਾਲ ਆ ਜੀ।
ਨਹੀਂ ਨਹੀਂ, ਤੁਸੀਂ ਸਾਡੇ ਵੱਲ ਆਏ ਨਹੀਂ ਤੇ ਅਸੀਂ ਕੰਮ ਕੀਤਾ। ਕਿਉਂ ਨਹੀਂ ਆਇਆ? ਸਾਡੇ ਵੱਲ ਘਰ ਕੋਈ ਆਵੇ ਤੇ ਕੰਮ ਕਰਾਵੇ।
ਅਨਿਲ ਜੋਸ਼ੀ ਜੀ ਨੂੰ ਵੋਟ ਪਾਉਣੀ, ਤੱਕੜੀ ਨੂੰ ਜਿਤਾਉਣਾ, ਚੋਣ ਨਿਸ਼ਾਨ ਉਹਨਾਂ ਦਾ ਤੱਕੜੀ ਆ।
ਮੇਰੀ ਗੱਲ ਸੁਣ ਜੀ, ਇੱਧਰ ਵੋਟਾਂ ਤੋਂ ਬਾਅਦ ਇੱਕ ਮਹੀਨੇ ਤੋਂ ਬਾਅਦ ਸਾਰੇ ਦੇ ਪੈਨਸ਼ਨਾਂ ਲੱਗਣਗੀਆਂ। ਪਹਿਲਾਂ ਅਸੀਂ ਕੋਈ ਤੁਹਾਨੂੰ ਨਹੀਂ ਦੇਣਾ।
ਤੱਕੜੀ ਚੋਣ ਨਿਸ਼ਾਨ ਆਪਣਾ ਤੱਕੜੀ। ਬਸ।
ਚੋਣ ਨਿਸ਼ਾਨ ਤੱਕੜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜਿਹੜੇ ਸਾਡੇ ਵਿਛੜੇ ਅਸੀਂ ਫੇਰ ਜੋੜਦੇ ਹੁਣ।
ਇਸ ਤੱਕੜੀ ਨੂੰ ਵੋਟ ਪਾ ਕੇ ਐਮਪੀ ਸ਼੍ਰੀ ਅਨਿਲ ਕੁਮਾਰ ਜੋਸ਼ੀ ਨੂੰ ਜਿਤਾਉਣਾ ਆ ਆਪਣਾ, ਉਹਨਾਂ ਦਾ ਚੋਣ ਨਿਸ਼ਾਨ ਤੱਕੜੀ ਆ ਤੇ ਆਪਣੇ ਆਪਣੇ ਹਲਕੇ ਦਾ ਜੋ ਵੀ ਸਾਡੇ ਇਲਾਕਿਆਂ ਦਾ ਵਿਕਾਸ ਉਹਨਾਂ ਦੇ ਹੱਥ ਹੈ, ਤੁਸੀਂ ਉਹਨਾਂ ਨੂੰ ਵੋਟ ਪਾ ਕੇ ਜਿਤਾਉਣਾ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ।
ਆਪਣੇ ਇਲਾਕੇ ਦਾ ਵੀ ਕੋਈ ਸੁਧਾਰਾਂਗੇ।
ਵੋਟ ਹੀ ਪਾਣਾ ਜਿੱਦਾਂ
ਠੀਕ ਹੈ, ਠੀਕ ਹੈ। ਨਾਲੇ ਜੇ ਸਾਨੂੰ ਕੋਈ ਚੀਜ਼ ਦੀ ਜ਼ਰੂਰਤ ਪਏ, ਅਸੀਂ ਲੈ ਲਾਂਗੇ। ਲਾ ਕੇ ਤੇ ਬਣਵਾਓ।
ਕੋਈ ਗੱਲ ਨਹੀਂ।
ਆਂਟੀ, ਸਾਰਿਆਂ ਨੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਜਿਤਾਉਣਾ ਜੀ, ਆਪਣੀ ਆਪਣੀ ਇੱਕ ਇੱਕ ਕੀਮਤੀ ਵੋਟ ਵੀਰੇ ਪਾਉਣੀ ਉਹਨਾਂ ਨੂੰ।
ਇੱਧਰ ਪਏਗੀ ਤਾਂ ਚਿੰਤਾ ਨਾ ਕਰ, ਕਹਿਣ ਤੋਂ ਬਗੈਰ ਹੀ ਪਏਗੀ।
ਠੀਕ ਹੈ ਜੀ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣੇ ਖਾਲਸਿਆਂ ਦਾ ਘਰ ਆ ਖਾਸ ਕਰਕੇ। ਨਹੀਂ, ਇਹ ਆਪਣਾ ਹੈ ਨਾ, ਸਾਨੂੰ ਆਪਣੇ ਖਾਲਸਿਆਂ ਨਾਲ ਜੋੜਿਆ ਖਾਲਸਾ।
ਆਂਟੀ, ਵੋਟ ਤੱਕੜੀ ਨੂੰ ਅਨਿਲ ਜੋਸ਼ੀ ਜੀ ਨੂੰ ਪਾਉਣੀ ਜੇ, ਆਪਣੀ ਇੱਕ ਇੱਕ ਕੀਮਤੀ ਵੋਟ ਨਾਲ ਉਹਨਾਂ ਨੂੰ ਜਿਤਾਉਣਾ।
ਉਹਨਾਂ ਨੂੰ ਪਾਓ ਉਧਰ ਹੋਤੀ ਆ। ਦੋਵਾਂ ਨੂੰ ਪਾ, ਦੋਵਾਂ ਨੂੰ। ਇਹ ਸਾਡੀਆਂ ਵੋਟਾਂ ਆਪਣੀਆਂ ਹੀ, ਇਹਨਾਂ ਨੂੰ ਆਪਣੇ ਜਾਣ ਦੇਣਾ ਕਿਸੇ ਪਾਸੇ। ਅਸੀਂ ਆਪਣੀ ਪਾਰਟੀ ਨਾਲ ਜੁੜੇ, ਅਸੀਂ ਸਾਰੇ ਪਿੰਡ 'ਚ ਹੀ ਹੋਣਾ। ਨਹੀਂ ਬਸ ਤੱਕੜੀ ਨੂੰ, ਅਸੀਂ ਤੱਕੜੀ ਹੀ ਘੁੱਟਣਾ ਐਤਕੀ।
ਅੰਕਲ, ਚੋਣ ਨਿਸ਼ਾਨ ਤੱਕੜੀ ਦੇ ਵੋਟ ਪਾਉਣੀ ਤੇ ਅਨਿਲ ਜੋਸ਼ੀ ਜੀ ਨੂੰ ਪੂਰੇ ਜੋਰਾਂ ਸ਼ੋਰਾਂ ਨਾਲ ਜਿਤਾਉਣਾ।
ਮੈਂ ਸਾਰੀ ਦਿਹਾੜੀ ਫੇਸਬੁੱਕ ਹੀ ਵੇਖਦਾ ਰਹਿੰਦਾ।
ਬਸ ਪੱਕੀ।